ਉਹ ਕੁੱਦਿਆ, ਮੇਰੀ ਕੱਟੀ ਕਿੱਥੇ ਆ?
ਲਾਲਾ ਜੀ, ਆ ਖੜੀ ਤੁਹਾਡੀ ਕੱਟੀ।
ਓਏ, ਮੈਂ ਦੂਜੀ ਦੀ ਗੱਲ ਕਰਦਾ ਪਿਆ। ਇਹਨੂੰ ਪੁੱਛੋ ਜੀ, ਦੂਜੀ ਕੱਟੀ ਕਿੱਥੇ ਆ?
ਹਾਂ ਵੇ, ਕਿੱਥੇ ਦੂਜੀ ਕੱਟੀ?
ਜਨਾਬ, ਜੇ ਬਹੁਤੀ ਗੱਲ ਆ ਨਾ, ਸਰਪੰਚ ਨੂੰ ਸੱਦ ਲਓ, ਸਾਰੀ ਗੱਲ ਕਲੀਅਰ ਹੋ ਜੂਗੀ।
ਮੇਰੀ ਕੱਟੀ ਵੇਚ ਕੇ ਦੇਖ ਕਿਵੇਂ ਜੈਂਟਲਮੈਨ ਬਣਿਆ ਫਿਰਦਾ। ਕੋਈ ਨਹੀਂ, ਕਰਦਾ ਤੇਰੇ ਨਾਲ ਗੱਲ। ਉਹ ਕੁੱਦਿਆ, ਮੇਰੀ ਕੱਟੀ ਕਿੱਥੇ ਆ?
ਲਾਲਾ ਜੀ, ਆ ਖੜੀ ਤੁਹਾਡੀ ਕੱਟੀ।
ਓਏ, ਮੈਂ ਦੂਜੀ ਦੀ ਗੱਲ ਕਰਦਾ ਪਿਆ।
ਆਹੀ ਦੂਜੀ ਕੱਟੀ ਆ।
ਇਦਾਂ ਠੱਗੀਆਂ ਨਹੀਂ ਚੱਲਣੀਆਂ। ਹੁਣ ਤੂੰ ਮੇਰੀ ਕੱਟੀ ਦੇਣੀ ਆ ਜਾਂ ਮੈਂ ਥਾਣੇ ਜਾਵਾਂ?
ਜਾਓ, ਬੁਲਾ ਲਿਆਓ ਥਾਣੇਦਾਰ ਨੂੰ।
ਕੋਈ ਨਾ, ਮੈਂ ਥਾਣੇਦਾਰ ਨੂੰ ਇੱਥੇ ਹੀ ਲੈ ਕੇ ਆਣਾ। ਆ ਬੈਠਾ ਜਨਾਬ।
ਹਾਂ ਵੇ ਕਾਕਾ, ਤੂੰ ਦੱਸ ਮੈਨੂੰ, ਕਿਉਂ ਵੇਚੀ ਇਹਦੀ ਕੱਟੀ?
ਉਹ ਜਨਾਬ, ਆ ਖੜੀ ਆ ਜੀ ਕੱਟੀ।
ਇਹਨੂੰ ਪੁੱਛੋ ਜੀ, ਦੂਜੀ ਕੱਟੀ ਕਿੱਥੇ ਆ?
ਹਾਂ ਵੇ, ਕਿੱਥੇ ਦੂਜੀ ਕੱਟੀ?
ਉਹ ਲਾਲਾ ਜੀ, ਤੁਸੀਂ ਕਮਲੇ ਹੋ ਗਏ ਹੋ? ਆ ਦੂਜੀ ਕੱਟੀ ਖੜੀ ਆ।
ਉਹ ਨਹੀਂ ਜਨਾਬ, ਇਹਨੂੰ ਦੋ ਕੱਟੀਆਂ ਦੇ ਕੇ ਗਿਆ ਸੀ, ਇਹਨੇ ਇੱਕ ਵੇਚਤੀ, ਇੱਕ ਆ ਖੜੀ ਆ। ਦੂਜੀ ਕੱਟੀ ਕਿੱਥੇ ਆ?
ਦੋ ਕੱਟੀਆਂ ਸੀਗੀਆਂ?
ਹਾਂਜੀ।
ਫਿਰ ਦੂਜੀ ਕਿੱਥੇ ਆ?
ਜਨਾਬ, ਜੇ ਬਹੁਤੀ ਗੱਲ ਆ ਨਾ, ਸਰਪੰਚ ਨੂੰ ਸੱਦ ਲਓ, ਸਾਰੀ ਗੱਲ ਕਲੀਅਰ ਹੋ ਜੂਗੀ।
ਸਰਪੰਚ ਨੂੰ ਫੋਨ ਲਾ।
ਸਰਪੰਚ ਸਾਹਿਬ, ਤੁਸੀਂ ਦੱਸੋ, ਇਹਨੂੰ ਮੈਂ ਕਿੰਨੀਆਂ ਕੱਟੀਆਂ ਦੇ ਕੇ ਗਿਆ ਸੀ?
ਦੋ ਕੱਟੀਆਂ ਦਿੱਤੀਆਂ ਸੀ ਜੀ ਇਹਨੂੰ।
ਆਹ ਦੇਖ ਲਓ ਜਨਾਬ, ਸਰਪੰਚ ਸਾਹਿਬ ਨੇ ਵੀ ਕਹਿਤਾ ਦੋ ਕੱਟੀਆਂ ਦੇ ਕੇ ਗਿਆ ਸੀ।
ਹਾਂ ਵੇ ਕਾਕਾ, ਹੁਣ ਦੱਸ, ਸਰਪੰਚ ਨੇ ਕਿਹਾ ਦੋ ਕੱਟੀਆਂ ਸੀ ਤੇ ਦੂਸਰੀ ਕੱਟੀ ਕਿੱਥੇ ਆ?
ਉਹ ਜਨਾਬ, ਸਰਪੰਚ ਸਾਹਿਬ ਨੂੰ ਪੁੱਛੋ ਸਾਰੀ ਗੱਲ ਕੀ ਹੋਈ ਸੀ।
ਹਾਂ ਸਰਪੰਚ ਸਾਹਿਬ, ਕੀ ਗੱਲ ਹੋਈ ਸੀਗੀ?
ਜਨਾਬ, ਗੱਲ ਇਹ ਹੋਈ ਸੀ, ਲਾਲਾ ਜੀ ਨੇ ਘੁੱਦੇ ਨੂੰ ਕਿਹਾ ਸੀਗਾ ਕਿ ਦੋ ਕੱਟੀਆਂ ਲੈ ਲਾ, ਦਿਹਾਰੇ ਤੇ ਪਾਲ ਲਾ, ਇੱਕ ਤੇਰੀ ਇੱਕ ਮੇਰੀ।
ਕਿਉਂ ਲਾਲਾ ਜੀ, ਆਹੀ ਗੱਲ ਹੋਈ ਆ?
ਗੱਲ ਤਾਂ ਇਹੀ ਹੋਈ ਸੀ, ਪਰ
ਇੱਕ ਮਿੰਟ। ਹਾਂ ਵੀ ਕਾਕਾ।
ਦੇਖੋ ਜਨਾਬ, ਸਾਰੀ ਗੱਲ ਕਲੀਅਰ ਹੋ ਗਈ ਆ। ਮੈਂ ਆਪਦੀ ਕੱਟੀ ਵੇਚਤੀ ਆ ਤੇ ਲਾਲਾ ਜੀ ਦੀ ਆਹ ਖੜੀ ਆ।
ਨਹੀਂ ਜਨਾਬ, ਮੈਨੂੰ ਨਹੀਂ ਆ ਸੌਦਾ ਮਨਜ਼ੂਰ।
ਦੇਖੋ ਲਾਲਾ ਜੀ, ਜੇ ਤੁਹਾਨੂੰ ਸੌਦਾ ਨਹੀਂ ਮਨਜ਼ੂਰ ਆ ਤੇ ਤੁਹਾਡੀ ਕੱਟੀ ਆਹ ਖੜੀ ਆ, ਜਾਓ ਲੈ ਜਾਓ ਆਪਣੀ ਕੱਟੀ ਨੂੰ।
ਲਾਲਾ ਜੀ, ਇਹ ਮੁੰਡਾ ਲੋੜ ਤੋਂ ਵੱਧ ਤੇਜ਼ ਲੱਗਦਾ। ਕੱਟੀ ਰਹਿਣ ਦਿਓ, ਜਦੋਂ ਪਲ ਗਈ ਉਦੋਂ ਲੈ ਜਿਓ ਜੀ।
ਸਹੀ ਗੱਲ ਹੈ ਜੀ, ਇਦਾਂ ਹੀ ਕਰਦੇ ਆ।
ਚਲੋ ਚੱਲਦੇ ਆ। ਆਓ ਸਰਪੰਚ ਸਾਹਿਬ।
ਹੇ, ਕੁੱਦੇ ਤੋਂ ਕੱਟੀ ਭਾਲਦੇ ਆ।